ਢਾਡੀ ਦਰ ਪ੍ਰਭ ਮੰਗਣਾ ਦਰ ਕਦੇ ਨਾ ਛੋੜੇ। ਐਸੀ ਮਹਾਨ ਬਖਸ਼ਿਸ਼ ਦੇ ਪਾਤਰ ਬਣਾਇਆ ਉਹਨਾਂ ਪਹਿਲੇ ਢਾਡੀਆਂ ਨੂੰ ਭਾਈ ਨੱਥਾ ਜੀ ਤੇ ਭਾਈ ਅਬਦੁੱਲਾ ਜੀ, ਜਿਨ੍ਹਾਂ ਨੇ ਗੁਰੂ ਦਰਬਾਰ ਵਿੱਚ ਆਣ ਕੇ ਸਿਫਤੋ ਸਲਾਹ ਕੀਤੀ ਤੇ ਮਹਾਰਾਜ ਜੀ ਨੇ ਬਹੁਤ ਵੱਡਾ ਮਾਣ ਦੇ ਕੇ ਨਵਾਜਿਆ। ਉਸੇ ਅਮੀਰ ਵਿਰਸੇ Dhadi Kala ਨਾਲ ਜੁੜਿਆ ਹੋਇਆ ਅੱਜ ਦਾ ਐਪੀਸੋਡ ਲੈ ਕੇ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ। ਦਾਸ ਢਾਡੀ ਬਲਬੀਰ ਸਿੰਘ ਪਾਰਸ ਔਰ ਮੇਰੇ ਨਾਲ ਸਾਡੇ ਸਟੂਡੀਓ ਵਿੱਚ ਮੌਜੂਦ ਨੇ ਬਹੁਤ ਹੀ ਸਤਿਕਾਰੇ ਹੋਏ ਢਾਡੀ ਗਿਆਨੀ ਬਲਜਿੰਦਰ ਸਿੰਘ ਜੀ ਬਗੀਚਾ ਜੀ। ਗਿਆਨੀ ਜੀ, ਆਪ ਜੀ ਨੂੰ ਜੀ ਆਇਆਂ ਕਹਿੰਦੇ ਹਾਂ, ਸਵਾਗਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਮਹਾਨ ਕਿਰਪਾ ਕੀਤੀ, ਬਖਸ਼ਿਸ਼ ਕੀਤੀ, Dhadi Kala ਨੂੰ ਬਹੁਤ ਵੱਡਾ ਸਤਿਕਾਰ ਦੇ ਕੇ ਨਵਾਜਿਆ। ਇੱਕ ਪਾਸੇ Dhadi Kala ਦੀ ਪਿਛੋਕੜ ਰੀਤ ਨੂੰ ਪੜ੍ਹਿਆ ਜਾਏ, ਕਦੇ ਰਾਜ ਦਰਬਾਰ ਵਿੱਚ ਢਾਡੀ ਖਲੋ ਕੇ ਸਿਫਤ ਕਰਦੇ ਸਨ, ਫਿਰ ਰਾਜ ਦਰਬਾਰ ਤੋਂ ਲੋਕ ਢਾਡੀ ਤੇ ਲੋਕ ਢਾਡੀ ਤੋਂ ਗੁਰੂ ਕੇ ਢਾਡੀ ਕਿਵੇਂ ਬਣੇ?
ਹਾਂਜੀ, ਇੱਕ ਬਹੁਤ ਵੱਡਾ ਭਰਤ ਸਾਹਿਬ ਇਹ ਸਤਿਗੁਰੂ ਜੀ ਦੀ ਬਖਸ਼ਿਸ਼ ਢਾਡੀ ਸਿੰਘਾਂ ਤੇ ਹੋਈ ਕਿ ਕਿਉਂਕਿ ਇਹ ਜੈਸਲਮੇਰ ਤੋਂ ਇਹ ਜਿਹੜੀ ਕਲਾ ਸ਼ੁਰੂ ਹੋਈ ਤਾਂ ਉਸ ਟਾਈਮ ਜਿਹੜੇ ਸਾਡੇ ਢਾਡੀ ਸਿੰਘ ਸੀਗੇ ਉਹ ਰਾਜਿਆਂ ਦੇ ਦਰਬਾਰ ਵਿੱਚ ਜਦੋਂ ਢਾਡੀ ਬਣੇ, ਪਹਿਲਾਂ ਉਹ ਵੈਸੇ ਸੂਰਮਿਆਂ ਦੀਆਂ ਵਾਰਾਂ ਗਾਉਂਦੇ, ਜਿਹੜੇ ਕੋਈ ਇਲਾਕੇ ਦੇ ਯੋਧੇ ਹੁੰਦੇ, ਇਲਾਕੇ ਦੇ ਜਿਹੜੇ ਸੂਰਮੇ ਹੁੰਦੇ, ਉਹਨਾਂ ਦੀਆਂ ਵਾਰਾਂ ਉਹ ਗਾਉਂਦੇ।
ਜੀ ਜੀ ਜੀ
ਔਰ ਉਹ ਰਾਜ ਦਰਬਾਰ ਦੇ ਵਿੱਚ ਰਾਜਿਆਂ ਨੇ ਫਿਰ ਉਹਨਾਂ ਨੂੰ ਵਿਸ਼ੇਸ਼ ਸਥਾਨ ਦੇ ਕੇ, ਪਦਵੀਆਂ ਦੇ ਕੇ ਉਹਨਾਂ ਨੂੰ ਰਾਜ ਦਰਬਾਰ ਦੇ ਵਿੱਚ ਢਾਡੀ ਬਣਾਇਆ।
ਜੀ ਜੀ
ਉਹ ਰਾਜ ਦਰਬਾਰ ਦੇ ਢਾਡੀ ਕਹਾਏ। ਔਰ ਉਸ ਤੋਂ ਬਾਅਦ ਫਿਰ ਜਿਹੜੇ ਢਾਡੀ ਸੀਗੇ ਉਹ ਲੋਕ ਢਾਡੀ ਜਿਹੜੇ ਆਮ ਤੌਰ ਤੇ ਪਰਾਂ ਦੇ ਵਿੱਚ ਗਾਉਂਦੇ ਸੀਗੇ, ਜੇ ਅਖਾੜਿਆਂ ਦੇ ਵਿੱਚ ਗਾਉਂਦੇ, ਘੁੰਮ ਫਿਰ ਕੇ ਗਾਉਂਦੇ, ਉਹਨਾਂ ਦੇ ਲਿਬਾਸ ਜਿਹੜਾ ਸੀਗਾ ਜਿੱਦਾਂ ਚਾਦਰਾ ਬੰਨ੍ਹ ਲਿਆ, ਤੁਰਲਾ ਛੱਡ ਲਿਆ, ਜਾਂ ਆਪਣੇ ਸਾਜ਼ਾਂ ਨੂੰ ਘੁੰਗਰੂ ਵਗੈਰਾ ਲਾ ਲਏ, ਫੁੱਲ ਲਾ ਲਏ, ਇੱਦਾਂ ਉਹ ਲੋਕਾਂ ਦੇ ਵਿੱਚ ਪ੍ਰਚਲਿਤ ਜਿਹੜੀਆਂ ਸੀਗੀਆਂ ਉਹ ਜਿਹੜੀਆਂ ਗਾਉਂਦੇ ਵੰਨਗੀ ਢਾਡੀ ਗਾਉਂਦੇ, ਪਰ ਉਹ ਉਹਦੇ ਜਿਹੜੀ ਸ਼ਬਦਾਵਲੀ ਸੀਗੀ ਉਹ ਕਈ ਵਾਰ ਆਮ ਲੋਕਾਂ ਵਾਲੀ ਹੁੰਦੀ ਜਾਂ ਕਿਸੇ ਕਿੱਸਿਆਂ ਦੇ ਗੱਲ ਕਰਦੇ ਅਲੱਗ-ਅਲੱਗ ਤੌਰ 'ਤੇ।
ਅਖਾੜਾ ਦੇ ਰੂਪ ਵਿੱਚ ਜੀ। ਪੁਰਾਣੀਆਂ ਵੰਨਗੀਆਂ ਜੀ ਜੀ ਜੀ
ਉਹ ਢਾਡੀਆਂ ਨੂੰ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਐਡੀ ਵੱਡੀ ਬਖਸ਼ਿਸ਼ ਕੀਤੀ ਕਿ ਪੰਚਮ ਪਾਤਸ਼ਾਹ ਦੀ ਸ਼ਹਾਦਤ ਤੋਂ ਬਾਅਦ ਜਦੋਂ ਅਕਾਲ ਤਖਤ ਸਾਹਿਬ ਦੀ ਸਿਰਜਣਾ ਹੋਈ 1609 ਦੇ ਵਿੱਚ, ਸਤਿਗੁਰੂ ਜੀ ਨੇ ਬਹੁਤ ਵੱਡੀ ਰਹਿਮਤ ਕੀਤੀ, ਬਖਸ਼ਿਸ਼ ਕੀਤੀ ਕਿ ਭਾਈ ਬਿਧੀ ਚੰਦ ਜੀ ਨੂੰ, ਬਹਾਦਰ ਬਿਧੀ ਚੰਦ ਜੀ, ਜਿਨ੍ਹਾਂ ਦੀ ਬਹੁਤ ਵੱਡੀ ਦੇਣ ਹੈ ਸਿੱਖ ਇਤਿਹਾਸ ਦੇ ਵਿੱਚ, ਤੇ ਸਤਿਗੁਰੂ ਜੀ ਨੇ ਉਹਨਾਂ ਨੂੰ ਅਕਾਲ ਤਖਤ ਸਾਹਿਬ ਤੇ ਢਾਡੀ ਲਿਆਉਣ ਵਾਸਤੇ ਕਿਹਾ।
ਜੀ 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 ਬਿਲਕੁਲ ਬਿਲਕੁਲ ਹੁਕਮ ਕੀਤਾ, ਬਿਲਕੁਲ
ਉਹਨਾਂ ਨੇ ਭਾਈ ਨੱਥਾ ਜੀ, ਭਾਈ ਅਬਦੁੱਲਾ ਜੀ, ਜਿਨ੍ਹਾਂ ਨੂੰ ਬੜੇ ਸਤਿਕਾਰ ਦੇ ਨਾਲ ਔਰ ਉਹਨਾਂ ਨੂੰ ਅਕਾਲ ਤਖਤ ਸਾਹਿਬ ਤੇ ਲੈ ਕੇ ਆਏ।
ਜੀ
ਔਰ ਉਹਨਾਂ ਨੇ ਅਕਾਲ ਤਖਤ ਸਾਹਿਬ ਤੇ ਆਣ ਕੇ ਜਿਹੜੀ ਪਹਿਲੀ ਵਾਰ ਗਾਈ, ਦੋ ਤਲਵਾਰੀ ਬੱਧੀਆਂ, ਇੱਕ ਮੀਰੀ ਦੀ, ਇੱਕ ਪੀਰ ਦੀ, ਇੱਕ ਅਜ਼ਮਤ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰ ਦੀ, ਹਿੰਮਤ ਬਾਹਾਂ ਕੋਟਗੜ੍ਹ ਦਰਵਾਜ਼ਾ ਬਲਖ ਵਗੀਰ ਦੀ, ਨਾਲ ਸਿਪਾਹੀ ਨੀਲ ਨਾਲ, ਨਾਲ ਦੁਸ਼ਟਾਂ ਕਰੇ ਤਾਗੀਰ ਦੀ, ਪੱਗ ਤੇਰੀ ਕੀ ਜਹਾਂਗੀਰ ਦੀ।
ਜੀ। ਵਾਹ, ਮਾਰ ਦੁਸ਼ਟਾਂ ਕਰੇ ਤਗੀਰ ਤੇਰੀ ਕੀ ਜਹਾਂ। ਵਾਹ, ਕੀ ਬਾਤ ਹੈ।
ਜਿਹੜਾ ਉਹਨਾਂ ਨੇ ਬੜੀ ਅਹਿਮ ਗੱਲ ਕੀਤੀ ਜੀ, ਜਿਹੜਾ ਇਹ ਮੁਕਤੇ ਦੇ ਬੰਦ ਵਿੱਚ ਲਾਸਟ ਤੇ ਕਿਹਾ, ਪੱਗ ਤੇਰੀ ਵੀ ਛੇਵੇਂ ਸਤਿਗੁਰੂ ਜੀ ਤੇਰੀ ਪੱਗ ਉੱਚੀ ਹੈ, ਕੀ ਕੀ ਜਹਾਂਗੀਰ ਦੀ।
ਹੂੰ ਹੂੰ ਜੀ, ਸ਼ਾਨ ਤੁਹਾਡੀ ਆ। ਹੂੰ
ਦੋ ਪੱਗਾਂ ਦਾ ਉਹਨਾਂ ਨੇ ਜ਼ਿਕਰ ਕੀਤਾ ਜੀ ਉੱਥੇ। ਬੜੀ ਅਹਿਮ ਗੱਲ ਹੈ ਕਿ ਇੱਕ ਪਾਸੇ ਜਹਾਂਗੀਰ ਦੀ ਪੱਗ ਹੈ ਤੇ ਇੱਕ ਪਾਸੇ ਛੇਵੇਂ ਪਾਤਸ਼ਾਹ ਦੀ।
ਬਿਲਕੁਲ। ਹੂੰ
ਤੇ ਉਹ ਭਾਈ ਸਾਹਿਬ ਹੋਰੀ ਕਹਿੰਦੇ ਵੀ ਪੱਗ ਤੇਰੀ, ਤੇਰੀ ਪੱਗ ਹੈ, ਉਂਗਲ ਕਰਕੇ, ਕੀ ਜਹਾਂਗੀਰ ਦੀ।
ਬਿਲਕੁਲ। ਹੂੰ ਜਹਾਂਗੀਰ ਤਾਂ ਕੁਝ ਵੀ ਨਹੀਂ। ਬਿਲਕੁਲ ਬਿਲਕੁਲ।
ਜਹਾਂਗੀਰ ਦੀ ਪੱਗ ਨੂੰ ਕਿਉਂ ਨਿੰਦਿਆ?
ਹੂੰ
ਇਹ ਕੋਈ ਉਹ ਨਹੀਂ ਸੀਗਾ ਵੀ ਉਹਨਾਂ ਦੇ ਦਿਲ 'ਚ ਕੋਈ ਈਰਖਾ ਸੀ। ਜਹਾਂਗੀਰ ਦੀ ਜਿਹੜੀ ਪੱਗ ਸੀਗੀ ਉਹ ਚਰਿੱਤਰਹੀਣ ਸੀ।
ਹੂੰ
ਜਹਾਂਗੀਰ ਨੇ ਜਿਹੜੀ ਆਪਣੀ ਪਤਨੀ ਮਹਾਰਾਣੀ ਬਣਾਈ, ਉਹ ਉਹਦੇ ਦੋਸਤ ਦੀ ਪਤਨੀ ਸੀ।
ਹੂੰ ਅੱਛਾ
ਹਾਂਜੀ, ਉਹਦੇ ਦੋਸਤ ਦੀ ਪਤਨੀ ਸੀ। ਉਹ ਜਦੋਂ ਉਹਨੇ ਆਪਣੇ ਮਹਾਰਾਜੇ ਨੂੰ ਸੂਬੇਦਾਰ ਨੇ ਸੱਦਿਆ ਵੀ ਮੇਰੇ ਘਰ ਖਾਣਾ ਖਾਓ, ਤੇ ਜਦੋਂ ਉਹ ਉਹਦੀ ਰਾਣੀ ਲੈ ਕੇ ਆਈ ਉਹਦੇ ਵਾਸਤੇ ਖਾਣਾ, ਤੇ ਉਹਦੇ ਵੇਖ ਕੇ ਉਹ ਜਿਹੜਾ ਹੈ ਉਹਦਾ ਬਦਨੀਤ ਹੋਈ।
ਜੀ, ਨੀਤ ਬਦਨੀਤ ਹੋ ਗਈ। ਹੂੰ
ਉਹ ਬਦਨੀਤ ਨੇ ਉਸ ਬੰਦੇ ਨੂੰ ਮਰਵਾ ਕੇ, ਆਪਣੇ ਸੂਬੇਦਾਰ ਨੂੰ ਮਰਵਾ ਕੇ, ਉਹਦੀ ਜਿਹੜੀ ਧਰਮ ਪਤਨੀ ਸੀਗੀ ਉਹਦੀ ਬੇਗਮ ਦੇ ਨਾਲ ਉਹਨੇ ਵਿਆਹ ਕਰਾਇਆ, ਆਪ ਨਿਕਾਹ ਕਰਾ ਲਿਆ, ਤੇ ਉਹਨੂੰ ਫਿਰ ਪਟਰਾਣੀ ਦਾ ਜਿਹੜਾ ਖਿਤਾਬ ਦਿੱਤਾ।
ਹੂੰ ਆਪ ਨਿਕਾਹ ਕਰਵਾ ਲਿਆ। ਹੂੰ
ਉਹ ਤਾਂ ਕਰਕੇ ਉੱਥੇ ਦੁਨੀਆ ਦੇ ਸਾਹਮਣੇ ਗੱਲ ਉਹਨਾਂ ਨੇ ਕੀਤੀ।
ਦੇਖੋ, ਇੱਥੇ ਬੜੀ ਵੱਡੀ ਗੱਲ ਸਾਹਮਣੇ ਆਈ ਕਿ ਢਾਡੀਆਂ ਨੇ ਬਹੁਤ ਵੱਡੀ ਗੱਲ ਕਹੀ ਕਿ ਵਾਕਿਆ ਹੀ
ਹਾਂਜੀ, ਵੱਡੀ ਗੱਲ ਕੀਤੀ ਪਹਿਲੇ ਦਿਨ ਹੀ। ਇਹ ਆਪਾਂ ਮੰਨ ਕੇ ਚਲੋ ਵੀ ਪਹਿਲੇ ਦਿਨ ਹੀ ਗੁਰੂ ਦਰਬਾਰ ਵਿੱਚ ਆਣ ਕੇ ਉਹਨਾਂ ਨੇ ਏਡੀ ਵੱਡੀ ਲੋਕਾਂ ਦੇ ਸਾਹਮਣੇ ਇੱਕ ਕਰਤਾ ਵੀ ਇਹ ਗੁਰੂ ਸਾਹਿਬ ਦੀ ਪੱਗ ਜਿਹੜੀ ਹੈ, ਗੁਰੂ ਸਾਹਿਬ, ਹਾਂ, ਗੁਰੂ ਸਾਹਿਬ ਦੀ ਪੱਗ ਤਾਂ ਏਡੀ ਉੱਚੀ ਹੈ ਵੀ ਜਦੋਂ ਉਹ ਮਹਾਰਾਣੀ ਨੇ ਆਈ ਸੀ ਸ਼ਿੰਗਾਰ ਕਰਕੇ, ਤੇ ਸਤਿਗੁਰੂ ਜੀ ਨੇ ਉਹਨੂੰ ਕਿਹਾ ਸੀਗਾ ਵੀ ਜਿਹੜੀ ਮੁਮਤਾਜ਼ ਸੀ ਉਹ ਲਹਿੰਗਾ ਇੰਨਾ ਉਹਦੇ ਭਾਰਾ ਪਹਿਨਿਆ ਸੀ ਕਿ 22 ਜਿਹੜੀਆਂ ਸੀਗੀਆਂ ਉਹਦੀਆਂ ਗੋਲੀਆਂ ਉਹਨੂੰ ਚੁੱਕ ਕੇ ਆ ਰਹੀਆਂ ਸੀ।
ਹੂੰ ਬੇਦਾਗ ਆ ਜੀ।
ਤੇ ਹਾਂ, ਉਹਨੇ ਸੋਚਿਆ ਵੀ ਮੈਂ ਗੁਰੂ ਤੇ ਵੀ ਅਸਰ ਪਾਉਂਗੀ।
ਸੰਭਾਲਦੀਆਂ ਹੋਣੀਆਂ ਸੀ
22-23 ਸਾਲ ਦੀ ਉਮਰ ਸੀ ਛੇਵੇਂ ਸਤਿਗੁਰੂ ਦੀ, ਤੇ ਸਤਿਗੁਰੂ ਜੀ ਇਹ ਰਹਿਮਤ ਕੀਤੀ, ਐਸਾ ਕਰੋ ਸ਼ਿੰਗਾਰ ਰੇ ਪੁੱਤਰੀ ਪਿਤਰੀ ਪਾਏ ਉਦਾਰ, ਐਸਾ ਸ਼ਿੰਗਾਰ ਕਰ ਕਿ ਜਿਹੜਾ ਤੇਰੇ ਦਾਦੇ ਪੜਦਾਦੇ ਵੀ ਤੇਰਾ ਆਉਣ ਵਾਲੀਆਂ ਕੁਲਾਂ ਦਾ ਵੀ ਆਧਾਰ ਹੋ ਜੇ।
ਜੀ। ਜੀ। ਹੂੰ
ਤੇ ਉਹ ਸਤਿਗੁਰੂ ਜੀ ਚਰਨੀ ਡਿੱਗੀ।
ਵਾਹ।
ਉਹ ਉਸ ਗੱਲ ਨੂੰ ਸਾਡੇ ਢਾਡੀ ਸਿੰਘਾਂ ਨੇ ਦੁਨੀਆ ਦੇ ਸਾਹਮਣੇ ਕੀਤਾ ਕਿ ਇੱਕ ਪੱਗ ਹੈ ਜਹਾਂਗੀਰ ਦੀ ਤੇ ਇੱਕ ਪੱਗ ਹੈ ਕਲਗੀਧਰ ਪਾਤਸ਼ਾਹ ਦੀ।
ਬਿਲਕੁਲ
ਸ਼ਹਿਨਸ਼ਾਹ ਤੇਰੀ ਪੱਗ ਦੇ ਸਾਹਮਣੇ ਉਹ ਹਿੰਦੁਸਤਾਨ ਦੇ ਸ਼ਹਿਨਸ਼ਾਹ ਦੀ ਪੱਗ ਕੀ ਮਾਅਨੇ ਰੱਖਦੀ।
ਬਿਲਕੁਲ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਿੱਤਰ ਨੂੰ ਬਹੁਤ ਉੱਚਾ ਦਰਸਾਇਆ ਗਿਆ ਔਰ ਦੂਜੇ ਪਾਸੇ ਜਹਾਂਗੀਰ ਬਾਦਸ਼ਾਹ ਦੀ ਪੱਗ ਜਿਹੜੀ ਦਾਗ ਨਾਲ ਇਹ ਭਰੀ ਹੋਈ ਸੀ, ਜਿਵੇਂ ਬਹੁਤ ਵੱਡੀ ਗੱਲ ਤੁਸੀਂ ਕਹੀ ਕਿ ਆਪਣੇ ਦੋਸਤ ਦੀ ਪਤਨੀ ਨਾਲ ਨਿਕਾਹ ਕੀਤਾ, ਉਸ ਵਕਤ ਵੀ ਢਾਡੀਆਂ ਨੇ ਬਹੁਤ ਵੱਡਾ ਇੱਕ ਸਾਡਾ ਜਿਹੜਾ ਵਿਰਸਾ ਸੀ ਨਾ, ਦੁਨੀਆ ਸਾਹਮਣੇ ਉਜਾਗਰ ਕੀਤਾ, ਸੱਚ ਸੱਚ ਬਿਆਨ ਕੀਤਾ।
ਬਿਲਕੁਲ ਜੀ, ਬਿਲਕੁਲ, ਕਹਿਣ ਦੀ ਹਿੰਮਤ ਰੱਖੀ। ਹਾਂ, ਬਿਲਕੁਲ ਬਿਲਕੁਲ
Dhadi Kala ਗੁਰੂ ਸਾਹਿਬ ਨੇ ਆਪਣੇ ਚਰਨਾਂ ਵਿੱਚ ਸ਼ੁਰੂਆਤ ਕੀਤੀ ਹੈ। ਇੱਕ ਪਾਸੇ kirtan ਹੋ ਰਿਹਾ ਹਰਿਮੰਦਰ ਸਾਹਿਬ, ਦੂਜੇ ਪਾਸੇ ਵੀਰਤਾ ਦਾ ਪ੍ਰਤੀਕ ਸ਼੍ਰੀ ਅਕਾਲ ਤਖਤ ਸਾਹਿਬ। Dhadi Kala ਦਾ ਸੰਕਲਪ ਲਿਆ ਕਿਉਂ ਮਹਾਰਾਜ ਜੀ?
ਬਿਲਕੁਲ। ਇਹ ਇੱਕ ਬਹੁਤ ਵੱਡੀ ਅਹਿਮ ਪਾਰਸ ਸਾਹਿਬ ਜੀ ਤੁਸੀਂ ਇਹ ਸਵਾਲ ਕੀਤਾ, ਜਿਹੜਾ ਕਿ ਇੱਕ ਪਾਸੇ ਰੂਹਾਨੀਅਤ ਦਾ ਜਿਹੜਾ ਮੁਜੱਸਮਾ ਹੈ ਸ੍ਰੀ ਹਰਿਮੰਦਰ ਸਾਹਿਬ, ਉਹਦੇ ਵਿੱਚ ਬੈਠ ਕੇ ਸਿੱਖ ਜਿਹੜਾ ਸਿਮਰਨ ਕਰਦਾ ਹੈ, ਬੰਦਗੀ ਕਰਦਾ ਹੈ, ਅਕਾਲ ਪੁਰਖ ਅਨੰਤ ਪ੍ਰਭੂ ਨਾਲ ਸਾਂਝ ਪਾਉਂਦਾ ਹੈ।
ਜੀ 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 ਜੀ
ਤੇ ਦੂਸਰੇ ਪਾਸੇ ਅਕਾਲ ਤਖਤ ਸਾਹਿਬ ਦੀ ਸਿਰਜਣਾ, ਕਿਉਂਕਿ ਪੰਚਮ ਪਾਤਸ਼ਾਹ ਨੇ ਇਹ ਜਦੋਂ ਸ਼ਹਾਦਤ ਹੋਈ ਤੇ ਹਜ਼ੂਰ ਪਾਤਸ਼ਾਹ ਨੇ ਇਹ ਸੁਨੇਹਾ ਭੇਜਿਆ ਸੀ ਛੇਵੇਂ ਪਾਤਸ਼ਾਹ ਨੂੰ ਵੀ ਹੁਣ ਮਾਲਾ ਨਾਲ ਗੱਲ ਨਹੀਂ ਬਣਨੀ, ਹੁਣ ਢਾਲ ਤੇ ਤਲਵਾਰ ਦੀ ਜ਼ਰੂਰਤ ਪਵੇਗੀ, ਹੁਣ ਅਸਤਰ ਤੇ ਸ਼ਸਤਰ ਦੀ ਜ਼ਰੂਰਤ ਪਵੇਗੀ।
ਵਾਹ। ਸ਼ਾਸਤਰ ਤੋਂ ਹੁਣ ਸ਼ਾਸਤਰ ਵੱਲ ਆਉਣਾ ਪਊ।
ਹਾਂਜੀ, ਹੁਣ ਜਿਹੜੀ ਇਹ ਹੈ ਇਹਦੀ ਰਾਖੀ ਕਰਨ ਵਾਸਤੇ, ਜਿਹੜੀ ਸਿੱਖੀ ਦੀ ਰਾਖੀ ਕਰਨ ਵਾਸਤੇ ਹੁਣ ਸੂਰਮਗਤੀ, ਹੁਣ ਜਿਹੜੇ ਸ਼ਸਤਰ ਹੈ ਉਹ ਚੁੱਕਣੇ ਪੈਣੇ।
ਵਾਹ ਵਾਹ।
ਤੇ ਹਜ਼ੂਰ ਪਾਤਸ਼ਾਹ ਨੇ ਫਿਰ ਇਹ ਰਹਿਮਤ ਕੀਤੀ ਵੀ kirtan ਤਾਂ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਨੇ ਸ਼ੁਰੂ ਕੀਤਾ, ਭਾਈ ਮਰਦਾਨਾ ਜੀ ਔਰ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਆਪ kirtan ਕਰਦੇ ਸੀ ਤੇ ਮਰਦਾਨਾ ਜੀ ਨੂੰ ਕਹਿੰਦੇ ਸੀ ਮਰਦਾਨੇ ਬਾਣੀ ਆਈ।
ਜੀ। ਜੀ
ਇਹ ਬਾਣੀ ਨੂੰ ਸਤਿਗੁਰੂ ਜੀ kirtan ਰਾਹੀਂ ਲੈ ਕੇ ਆਏ। ਹਰਿਮੰਦਰ ਸਾਹਿਬ ਦੇ ਵਿੱਚ kirtan ਹੁੰਦਾ ਵੀ ਹਰਿਮੰਦਰ ਸਾਹਿਬ ਦੇ ਵਿੱਚ ਬੈਠਿਆ ਸਿੱਖਾ ਕਿਤੇ ਆਪਣਾ ਇਤਿਹਾਸ ਨਾ ਭੁੱਲ
ਵਾਹ। ਕੱਲਾ
ਕਿਤੇ ਕਿਤੇ ਤੂੰ ਇੱਕ ਸੰਤ ਤੇ ਸਿਪਾਹੀ ਦੀ ਨੀਂਹ ਜਿਹੜੀ ਹੈ ਉਹ ਗੁਰੂ ਨਾਨਕ ਸਾਹਿਬ ਤੋਂ ਸੰਤ ਦੀ ਸ਼ੁਰੂ ਹੋ ਗਈ, ਫਿਰ ਉਹਨੂੰ ਪਿਉਂਦ ਕਰਕੇ ਸਿਪਾਹੀ ਦੀ ਜਿਹੜੀ ਇੱਕ ਵੱਖਰਾ ਜਿਹੜਾ ਪੈਗਾਮ ਸੀਗਾ ਦੇਣਾ, ਔਰ ਇੱਕ ਵੱਖਰੀ ਜਿਹੜੀ ਮੀਰੀ ਤੇ ਪੀਰੀ, ਜਿਹੜਾ ਭਗਤੀ ਤੇ ਸ਼ਕਤੀ, ਦੋ ਸਿਧਾਂਤ ਕਿ ਇੱਕੋ ਥਾਂ ਇਹ ਦੋਨੇ ਚੀਜ਼ਾਂ, ਜੇ ਸਿੱਖ ਸੰਤ ਹੈ ਤੇ ਉਹ ਸਿਪਾਹੀ ਵੀ ਹੈ, ਜੇ ਉਹ ਬਾਣੀ ਪੜ੍ਹਦਾ ਹੈ ਤੇ ਉਹ ਸ਼ਸਤਰ ਵੀ ਚੁੱਕਦਾ ਹੈ।
ਜੀ, ਦੋ ਸਿਧਾਂਤ ਪੇਸ਼ ਕੀਤੇ ਜੀ ਜੀ, ਛਪਾਈ ਵੀ।
ਤੇ ਸਤ
ਜਿੱਥੇ ਗੱਲ gurbani ਦੀ ਆਈ ਉੱਥੇ ਨਾਲ ਇਤਿਹਾਸ ਵੀ ਬਹੁਤ ਜ਼ਰੂਰੀ।
ਬਿਲਕੁਲ ਜੀ,
ਜਿੱਥੇ ਗੱਲ ਵਿਚਾਰਾਂ ਦੀ ਸ਼ੁਰੂ ਹੋਈ, ਕਿਉਂਕਿ 1469 ਈਸਵੀ ਨੂੰ ਜਦੋਂ ਗੁਰੂ ਨਾਨਕ ਸਾਹਿਬ ਜੀ ਪ੍ਰਗਟ ਹੁੰਦੇ ਨੇ, ਉਦੋਂ ਵਿਚਾਰਾਂ ਦੀ ਜੰਗ ਸ਼ੁਰੂ ਹੋਈ।
ਹਾਂਜੀ, ਬਿਲਕੁਲ
ਕਿਸੇ ਸੱਜਣ ਠੱਗ ਕੋਲ ਗਏ ਹੋਣ, ਵਲੀ ਕੰਧਾਰੀ ਕੋਲ ਗਏ ਹੋਣ, ਕੌਡੇ ਰਾਖਸ਼ ਵਰਗਿਆਂ ਕੋਲ, ਕਿਤੇ ਵੀ ਜਾ ਕੇ ਹਥਿਆਰ ਨਹੀਂ ਵਰਤੇ, ਕੇਵਲ ਵਿਚਾਰ ਵਰਤੇ।
ਵਿਚਾਰ ਵਰਤੀ, ਵਿਚਾਰ,
ਪਰ 1609 ਤੋਂ ਬਾਅਦ ਗੱਲ ਵਿਚਾਰਾਂ ਦੀ ਨਹੀਂ, ਗੱਲ ਹਥਿਆਰਾਂ ਦੀ ਆ।
ਹਾਂ, ਕਿਉਂਕਿ ਵਿਚਾਰਾਂ ਦੀ ਜਿਹੜੀ ਸੀ, ਸਤਿਗੁਰੂ ਜੀ ਨੂੰ ਵੇਖੋ ਭਖਦੇ ਹੋਏ ਅੰਗਿਆਰਾਂ ਤੇ ਖੜੇ ਕੀਤਾ ਹੈ।
ਜੀ
ਹਜੂਰ ਪਾਤਸ਼ਾਹ ਦੇ ਪਾਵਨ ਸੀਸ ਵਿੱਚ ਤੱਤਾ ਰੇਤਾ ਪਾਇਆ ਗਿਆ, ਦੋ ਭੜਪੂੰਜਿਆਂ ਨੇ, ਇੱਕ ਦਾ ਖਤਮ ਹੋ ਜਾਂਦਾ, ਇੱਕ ਅਰਸਾ ਦੂਸਰੇ ਦਾ ਸ਼ੁਰੂ ਹੋ ਜਾਂਦਾ ਸੀ। ਉਹਨਾਂ ਨੂੰ 4.5 ਘੰਟੇ ਉਬਲਦੀ ਦੇਗ ਚ ਉਬਾਲਿਆ ਗਿਆ, ਡੇਢ ਪਹਿਰ ਉਹਨਾਂ ਨੂੰ ਤੱਤੀ ਤਵੀ ਤੇ ਬਿਠਾ ਲਿਆ ਗਿਆ।
ਜੀ
ਫਿਰ ਉਹ ਅੱਗ ਨਾਲ ਜਿਹੜੇ ਜ਼ਖਮ ਹੋਏ ਸੀ ਉਹਨਾਂ ਨੂੰ ਹੋਰ ਤਪਾਉਣ ਲਈ ਰਾਵੀ ਦੇ ਠੰਡੇ ਜਲ 'ਚ ਬਿਠਾ ਲਿਆ ਗਿਆ। ਇੰਨਾ ਕੁਛ ਕਰਨ ਦੇ ਬਾਵਜੂਦ ਵੀ ਜਿਹੜਾ ਉਹ ਜ਼ਾਲਮ ਦਾ ਜਿਹੜਾ ਹੈ ਮਨ ਨਹੀਂ ਭਰਿਆ, ਉਹ ਚੀਸਿਆ ਨਹੀਂ ਗਿਆ ਕਿ ਗੁਰੂ ਸਾਹਿਬ ਦੀ ਏਡੀਆਂ ਇੱਕ ਸਿਧਾਂਤ ਲਈ ਆਪਣੀ ਏਡੀ ਵੱਡੀ ਕੁਰਬਾਨੀ ਕਰ ਰਿਹਾ, ਕਿਸੇ ਰਾਜ ਲਈ ਨਹੀਂ, ਕਿਸੇ ਮੁਲਕ ਰੋਕਣ ਦੇ ਲਈ ਨਹੀਂ, ਇੱਕ ਸਿਧਾਂਤ ਲਈ ਕਰ ਰਿਹਾ।
ਹੂੰ ਜੀ ਜੀ ਬਿਲਕੁਲ।
ਤੇ ਉਹਦੇ ਦਿਲ ਵਿੱਚ ਭੋਰਾ ਵੀ ਅਫਸੋਸ ਜਾਂ ਰੰਜਿਸ਼, ਆਪਣੇ ਵਾਹਿਗੁਰੂ ਅਫਸੋਸ ਜਾਂ ਹਿਰਦੇ ਵਿੱਚ ਦਇਆ ਬਿਲਕੁਲ ਨਹੀਂ ਆਈ।
ਦਇਆ ਨਹੀਂ ਸੀ, ਤਰਸ ਨਹੀਂ ਆਇਆ।
ਇਹਨਾਂ ਰੰਜਿਸ਼ ਦਾ ਉਹ ਭਰਿਆ ਹੋਇਆ ਸੀ। ਫਿਰ ਉਹਨੂੰ ਸਤਿਗੁਰੂ ਜੀ ਕਹਿੰਦੇ ਹੁਣ ਫਿਰ ਇਹਨੂੰ ਜਵਾਬ ਜਿਹੜਾ ਹੈ ਇਹ ਸ਼ਾਸਤਰ ਨਾਲ ਦੇਣਾ ਪਏਗਾ ਵੀ ਕਿਤੇ ਹਰਮੰਦਰ ਸਾਹਿਬ ਵਿੱਚ ਬੈਠਾ ਸਿੱਖ ਆਪਣਾ ਇਤਿਹਾਸ ਨਾ ਭੁੱਲ ਜੇ। ਤੇ ਹਰਮੰਦਰ ਸਾਹਿਬ ਤੇ ਅਕਾਲ ਤਖਤ ਸਾਹਿਬ ਇੱਕ ਲਾਈਨ ਦੇ ਵਿੱਚ ਇੱਕ ਭੂਗੋਲਿਕ ਤੌਰ ਤੇ ਵੀ ਕਿਤੇ ਇਹ ਨਾ ਹੋਵੇ ਕਿ ਸ਼ਸਤਰ ਦੇ ਜ਼ੋਰ ਵਿੱਚ ਤੇਰੇ ਕੋਲ ਤਲਵਾਰ ਹੈ, ਤੇਰੇ ਕੋਲ ਤਾਕਤ ਹੈ, ਕਿਤੇ ਇਸ ਜ਼ੋਰ ਵਿੱਚ ਆਣ ਕੇ ਤੂੰ gurbani ਨਾ ਭੁੱਲ ਜੀ, ਤੂੰ ਆਪਣਾ ਸੰਤਪੁਣਾ ਨਾ ਭੁੱਲ ਜੀ, ਤੂੰ ਆਪਣਾ ਜਿਹੜਾ ਗੁਰਮੁਖਤਾਈ ਹੈ ਇਹ ਨਾ ਭੁੱਲ ਜੀ।
ਹੂੰ
ਤੇਰੇ 'ਚ ਸੂਰਮਤਾਈ ਵੀ ਤੇ ਗੁਰਮੁਖਤਾਈ ਵੀ, ਦੋਨੋਂ ਗੁਣ ਜਿਹੜੇ ਮੇਰੇ ਸ਼ਹਿਨਸ਼ਾਹ ਜੀ ਨੇ ਰਹਿਮਤ ਕੀਤੀ।
ਬਿਲਕੁਲ।
ਤੇ ਗੁਰੂ ਦਰਬਾਰ ਵਿੱਚ ਢਾਡੀ ਸਿੰਘਾਂ ਨੂੰ ਸੂਰਮਿਆਂ ਦੀਆਂ ਵਾਰਾਂ ਸੁਣਾਉਣ ਲਈ ਔਰ ਉਹਨਾਂ ਦੇ ਵਡੇਰਿਆਂ ਦੇ ਜਿਹੜੇ ਕੀਤੇ ਕੀਰਤੀਮਾਨ ਉਹਨਾਂ ਨੂੰ ਦੁਨੀਆ ਦੇ ਸਾਹਮਣੇ ਉਜਾਗਰ ਕਰਨ ਲਈ ਔਰ sikhi ਦੇ ਵਿੱਚ ਇੱਕ ਕੁਰਬਾਨੀ ਦਾ ਜਜ਼ਬਾ ਭਰਨ ਲਈ, ਇੱਕ ਜੋਸ਼ ਭਰਨ ਦੇ ਲਈ ਸਤਿਗੁਰੂ ਜੀ ਨੇ ਅਕਾਲ ਤਖਤ ਸਾਹਿਬ ਤੇ ਇਹ ਢਾਡੀ ਜਿਹੜੀਆਂ ਵਾਰਾਂ, ਇਹ ਵੱਖ-ਵੱਖ ਜਿਹੜੇ ਇਹਦੇ ਰੰਗ ਨੇ ਉਹ ਸਤਿਗੁਰੂ ਜੀ ਨੇ ਪ੍ਰਵਾਨਿਤ ਕੀਤੇ ਤੇ ਸਾਨੂੰ ਜਿਹੜੇ ਢਾਡੀਆਂ ਨੂੰ ਗੁਰੂ ਦਰਬਾਰ ਵਿੱਚ ਇਹ ਮਾਣ ਬਖਸ਼ਿਆ।
ਹਾਂ ਹੂੰ
ਬਹੁਤ ਵੱਡਾ ਪਰਉਪਕਾਰ ਛੇਵੇਂ ਪਾਤਸ਼ਾਹ ਜੀ ਦਾ Dhadi Kala ਤੇ ਬਿਲਕੁਲ ਰਹਿਮਤ ਕੀਤੀ ਬਖਸ਼।
ਜੀ ਜੀ ਗੁਰੂ ਸਾਹਿਬ ਨੇ ਲੋਕ ਢਾਡੀਆਂ ਨੂੰ ਗੁਰੂ ਕੇ ਢਾਡੀ ਬਣਾਇਆ। ਦੇਖੋ, ਇੱਕ ਪਾਸੇ ਭਗਤੀ, ਦੂਜੇ ਪਾਸੇ ਸ਼ਕਤੀ ਪੈਦਾ ਕਰ ਦਿੱਤੀ। ਅੱਜ ਵੀ ਇੱਕ ਪਾਸੇ kirtan ਹੋ ਰਿਹਾ, ਦੂਜੇ ਪਾਸੇ ਢਾਡੀ ਵਾਰਾਂ ਵੀ ਸ਼੍ਰੀ ਅਕਾਲ ਤਖਤ ਸਾਹਿਬ ਚੱਲਦੀਆਂ।
ਬਿਲਕੁਲ ਜੀ, ਢਾਡੀ ਬਿਲਕੁਲ ਜੀ, ਬਿਲਕੁਲ,
ਸੋ ਬੇਅੰਤ ਢਾਡੀ ਜਥੇ ਹੋਏ, ਜਿਵੇਂ ਬਾਪੂ ਸੋਹਣ ਸਿੰਘ ਜੀ ਸੀਤਲ ਜੀ, ਗਿਆਨੀ ਦਇਆ ਸਿੰਘ ਜੀ ਦਿਲਬਰ ਸਾਹਿਬ, ਗਿਆਨੀ ਗੁਰਬਖਸ਼ ਸਿੰਘ ਜੀ ਅਲਬੇਲਾ ਸਾਹਿਬ ਜੀ, ਮੇਰਾ ਖਿਆਲ ਤੁਹਾਡੇ ਉਸਤਾਦ ਵੀ ਨੇ।
ਹਾਂਜੀ ਹਾਂਜੀ ਬਿਲਕੁਲ ਜੀ। ਗਿਆਨੀ ਗੁਰਬਖਸ਼ ਸਿੰਘ ਜੀ ਅਲਬੇਲਾ ਸਾਹਿਬ ਉਹ ਮੇਰੇ ਉਸਤਾਦ ਨੇ, ਉਹਨਾਂ ਨੇ ਬਖਸ਼ਿਸ਼ਾਂ ਕੀਤੀਆਂ ਬਹੁਤ ਵੱਡੀਆਂ।
ਵਾਹ, ਕਿਆ ਬਾਤ, ਕਿਆ ਬਾਤ।
ਹਾਂਜੀ।
ਇਹ ਮਹਾਨ ਢਾਡੀ ਸਾਡੇ ਕੋਲ ਹੋਏ, ਉਸੇ ਪਰੰਪਰਾ ਨੂੰ ਅੱਗੇ ਤੋਰਦੇ ਰਹੇ ਤੇ ਉਹਨਾਂ ਵਿੱਚੋਂ ਇੱਕ ਤੁਸੀਂ ਵੀ ਬਹੁਤ ਸਤਿਕਾਰੇ ਹੋਏ ਢਾਡੀ ਹੋ। ਅੱਜ ਜਿਹੜੀ Dhadi Kala ਦੀ ਵੰਨਗੀ ਸੰਗਤ ਨਾਲ ਸਾਂਝੀ ਕਰ ਰਹੇ ਹੋ, ਉਹ ਕਿਹੜੇ ਰਾਗ ਨਾਲ ਜੁੜੀ ਹੈ ਜਾਂ ਕਿਹੜੇ ਤਾਲ ਨਾਲ?
ਅੱਜ ਜਿਹੜੀ ਮੈਂ ਚਾਹੁੰਦਾ ਕਿ ਇੱਕ Dhadi Kala ਦੇ ਵਿੱਚ ਇੱਕ ਰਾਗ ਹੈ ਗੋਪੀ ਚੰਦ, ਜਿਹਦੇ ਵਿੱਚ ਵਰਾਗ ਦੀ ਗੱਲ ਹੁੰਦੀ ਹੈ।
ਹੂੰ ਵਾਹ।
ਤੇ ਉਹ ਜਦੋਂ ਵੀ ਕਿਤੇ ਵਰਾਗ ਦੀ ਗੱਲ ਆਵੇ ਤਾਂ ਉਸ ਰਾਗ ਨੂੰ ਅਕਸਰ ਸੁਣਿਆ ਜਾਂਦਾ।
ਵਾਹ, ਮੈਂ ਚਾਹੁੰਦਾ ਕਿ ਗੋਪੀ ਚੰਦ ਜਿਹੜਾ ਤੁਸੀਂ ਕਿਹਾ ਉਹ ਸਾਥੀਆਂ ਕੋਲੋਂ ਜ਼ਰੂਰ ਸੁਣੀਏ ਆਪਾਂ।
ਉਹ ਕਈ ਤਰ੍ਹਾਂ ਦਾ। ਹਾਂਜੀ, ਬਿਲਕੁਲ ਜੀ, ਜ਼ਰੂਰ। 28 ਸਤੰਬਰ 1700 ਈਸਵੀ ਦਾ ਦਿਨ, ਧੰਨ ਮਾਤਾ ਜੀਤ ਕੌਰ ਆਪਣੀ ਸੱਸ ਜਗਤ ਮਾਤਾ ਧੰਨ ਮਾਤਾ ਗੁਜਰ ਕੌਰ ਦੀ ਗੋਦੀ ਵਿੱਚ ਸਿਰ ਰੱਖ ਕੇ ਜ਼ਿੰਦਗੀ ਦੇ ਅਖੀਰਲੇ ਸਾਹ ਲੈ ਰਹੀ ਹੈ। ਕੋਲ ਉਹਦੇ ਛੋਟੇ ਸਾਹਿਬਜ਼ਾਦੇ ਖੇਡਦੇ ਫਿਰਦੇ ਨੇ। ਬਾਬਾ ਫਤਿਹ ਸਿੰਘ 1.75 ਸਾਲ ਦੀ ਉਮਰ ਹੈ, ਬੜੀ ਭੁੱਖ ਲੱਗੀ, ਇਹ ਮਾਂ ਦਾ ਦੁੱਧ ਪੀਣਾ ਚਾਹੁੰਦਾ ਹੈ। ਇਹਨੇ ਪਲੰਗ ਦੇ ਪਾਵੇ ਨੂੰ ਹੱਥ ਪਾਇਆ, ਇਹ ਸਿਖਰ ਤੇ ਜਾ ਕੇ ਡਿੱਗਿਆ। ਇਹਨੇ ਦੂਸਰੀ ਵਾਰ ਫਿਰ ਕੋਸ਼ਿਸ਼ ਕੀਤੀ, ਫਿਰ ਧਰਤੀ ਤੇ ਡਿੱਗਿਆ। ਇਹ ਤੀਸਰੀ ਵਾਰ ਅੱਧਾ ਪਲੰਗ ਤੇ ਚੜ੍ਹ ਕੇ ਇਹਦੇ ਹੱਥ ਸਰਕੇ, ਇਹ ਧਰਤੀ ਤੇ ਡਿੱਗਿਆ। ਧੰਨ ਮਾਤਾ ਜੀਤ ਕੌਰ ਆਪਣੇ ਪੁੱਤ ਦੀ ਇਸ ਦਸ਼ਾ ਨੂੰ ਦੇਖ ਰਹੀ ਹੈ ਕਿ ਇਹ ਮੇਰੇ ਜਿਗਰ ਦਾ ਟੁਕੜਾ ਵਾਰ-ਵਾਰ ਮੇਰੇ ਵੱਲ ਵੱਧ ਰਿਹਾ ਹੈ, ਮੇਰੀ ਮਮਤਾ ਦਾ ਨਿੱਘ ਲੈਣ ਵਾਸਤੇ। ਅੱਜ ਮੈਂ ਇਸ ਸੰਸਾਰ ਤੋਂ ਜਾ ਰਹੀ ਹਾਂ, ਕੱਲ੍ਹ ਨੂੰ ਕਿਹੜੀ ਮਾਂ ਦੀ ਗੋਦੀ ਵਿੱਚੋਂ ਦੁੱਧ ਚੁੰਗੇਗਾ, ਕੱਲ੍ਹ ਨੂੰ ਕਿਹੜੀ ਮਾਂ ਦੀ ਗੋਦ ਚੋਂ ਮਮਤਾ ਦਾ ਨਿੱਘ ਲਵੇਗਾ, ਕੌਣ ਇਹਨੂੰ ਨੁਹਾਏਗਾ ਧੁਆਏਗਾ, ਕੌਣ ਇਹਨੂੰ ਚੂਰੀਆਂ ਖਵਾਏਗਾ। ਇਹ ਸੋਚ ਕੇ ਮਾਂ ਦੇ ਕਾਲਜੇ ਨੂੰ ਹੌਲ ਪੈ ਗਿਆ, ਕੰਡ ਰੁਕਿਆ। ਧੰਨ ਮਾਤਾ ਗੁਜਰ ਕੌਰ ਨੂੰ ਆਪਣੇ ਨੂਰੇ ਨਜ਼ਰ ਦੀ ਬਾਂਹ ਫੜਾ ਕੇ ਜ਼ਿੰਦਗੀ ਦੇ ਅਖੀਰਲੇ ਪਲਾਂ ਤੇ ਕਹਿ ਰਹੀ ਹੈ, ਮਾਂ ਇਸ ਸੰਸਾਰ ਤੋਂ ਜਾਣ ਨੂੰ ਕਿਸੇ ਦਾ ਦਿਲ ਨਹੀਂ ਕਰਦਾ, ਪਰ ਮੈਂ ਅੱਜ ਤੇਰਾ ਭਰਿਆ ਹੋਇਆ ਪਰਿਵਾਰ ਛੱਡ ਕੇ ਆਪਣੇ ਗੁਰੂ ਦਾ ਹੁਕਮ ਮੰਨ ਕੇ ਜਾ ਰਹੀ ਹਾਂ। ਦੇਖੀ ਕਿਤੇ ਮੇਰੇ ਲਾਡਾਂ ਨਾਲ ਪਾਲੇ ਪੁੱਤ ਰਾਹਾਂ 'ਚ ਨਾ ਰੁਲ ਜਾਣ, ਕਾਂ ਟੁੱਕ ਨਾ ਖੋ ਲੈਣ, ਇਹਨਾਂ ਦੀ ਆਉਣ ਵਾਲੀ ਜ਼ਿੰਦਗੀ ਹੁਣ ਤੇਰੇ ਹਵਾਲੇ ਕਰਕੇ ਚੱਲੀ ਹੈ। ਜ਼ਿੰਦਗੀ ਦੇ ਅਖੀਰਲੇ ਸਾਹਾਂ ਤੇ ਧੰਨ ਮਾਤਾ ਜੀਤ ਕੌਰ ਜਗਤ ਮਾਤਾ ਗੁਜਰ ਕੌਰ ਨੂੰ ਇੰਜ ਕਹਿ ਰਹੀ ਹੈ।
ਤੇਰਾ ਭਰਿਆ ਵਾ ਬੇੜਾ ਸੋਹਣਾ ਛੱਡ ਕੇ ਮੱਥੇ ਦੀਆਂ ਨਾ ਮਿੱਟੀਆਂ ਹੋ ਤਕਦੀਰਾਂ। ਹੋਣਾ ਚੱਲ ਨੀ ਵਿਛੋੜਾ ਮੈਥੋਂ ਪੁੱਤਾਂ ਦਾ, ਹੋਣਾ ਚੱਲ ਨੀ ਵਿਛੋੜਾ ਮੈਥੋਂ ਪੁੱਤਾਂ ਦਾ, ਤਾਹੀਂ ਪਹਿਲਾਂ ਚੱਲ ਪਾਵਾਂ ਮਾਏ ਮੇਰੀਏ। ਟੋਟੇ ਜਿਗਰ ਤੇ ਆਂਦਰਾਂ ਦੀ ਅੱਗ ਨੂੰ ਤੇਰੀ ਝੋਲੀ ਵਿੱਚ ਪਾਵਾਂ ਮਾਏ ਮੇਰੀਏ, ਤੇਰੇ ਬਿਨਾਂ ਨਾ ਸਹਾਰਾ ਹੋਰ ਦਿਸਦਾ। ਉਹ ਤੇਰੇ ਬਿਨਾਂ ਨਾ ਸਹਾਰਾ ਹੋਰ ਦਿਸਦਾ, ਬਾਂਹ ਜਿਸ ਨੂੰ ਫੜਾਵਾਂ ਮਾਏ ਮੇਰੀਏ, ਕਾਹਦੀ ਜ਼ਿੰਦਗੀ ਏ ਹੁੰਦੀ ਮਾਂ ਮਸ਼ੋਰਾਂ ਦੀ। ਉਹ ਕਾਹਦੀ ਜ਼ਿੰਦਗੀ ਏ ਹੁੰਦੀ ਮਾਂ ਮਸ਼ੋਰਾਂ ਦੀ, ਰੋਲ ਜਾਂਦੇ ਵਿੱਚ ਰਾਵਾਂ ਮਾਏ ਮੇਰੀਏ।
ਬਹੁਤ ਵਧੀਆ ਅੰਦਾਜ਼, ਬਹੁਤ ਖੂਬਸੂਰਤ ਢੰਗ ਨਾਲ ਸਾਥੀਆਂ ਨੇ ਗੋਪੀ ਚੰਦ, ਉਹ ਪੁਰਾਣਾ ਰਾਗ ਸਾਡਾ ਜਿਹੜਾ ਪੇਸ਼ ਕੀਤਾ ਸੰਗਤ ਵਿੱਚ।
ਹਾਂਜੀ
ਵਾਕਿਆ ਹੀ ਸੁਣ ਕੇ ਬੜਾ ਮਨ ਵਿੱਚ ਵੈਰਾਗ ਪੈਦਾ ਹੋ ਰਿਹਾ ਸੀ ਕਿ ਜਦੋਂ ਜਗਤ ਮਾਤਾ ਅਜੀਤ ਕੌਰ ਜੀ ਹੈ ਨਾ, ਦੇਖੋ ਕਿੱਡਾ ਵੱਡਾ ਪਵਿੱਤਰ ਰਿਸ਼ਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਾਲ, ਸੰਸਾਰ ਤੋਂ ਜਾ ਰਹੇ ਨੇ, ਤੇ ਉਹ ਵਾਕਿਆ ਹੀ ਲੂੰ ਕੰਡੇ ਖੜੇ ਕਰਨ ਵਾਲੀ ਵਾਰਤਾ ਹੈ।
ਹਾਂਜੀ, ਬਿਲਕੁਲ।
ਮੈਂ ਬੇਨਤੀ ਕਰਨੀ ਚਾਹੁੰਦਾ ਕਿ ਗੋਪੀ ਚੰਦ ਇਹ ਜਿਹੜੀ ਤਰਜ਼ ਹੈ ਇਤਿਹਾਸ ਵਿੱਚ ਔਰ Dhadi Kala ਨਾਲ ਕਿਵੇਂ ਜੁੜ
ਇਹ ਜਿਹੜੀ ਗੋਪੀ ਚੰਦ, ਇਹ ਰਾਜਾ ਗੋਪੀ ਚੰਦ ਹੋਏ।
ਗਈ?
ਇਹ ਮਤਲਬ ਇਹਦੀ ਮਾਤਾ, ਇਹਦਾ ਨਾਂ ਹੈ ਮੈਣਾਵੰਤੀ।
ਮੈਣਾ ਮੰਤੀ।
ਮੈਣਾਵੰਤੀ
ਹੂੰ
ਜਿਹੜੀਆਂ ਢਾਈ ਮਾਵਾਂ ਗੁਰੂ ਨਾਨਕ ਸਾਹਿਬ ਦੇ ਆਉਣ ਤੋਂ ਪਹਿਲਾਂ ਪੁਰਾਤਨ ਸੰਸਕ੍ਰਿਤੀ ਨੇ ਇਹਨਾਂ ਨੂੰ ਢਾਈ ਮਾਵਾਂ ਨੂੰ ਮੰਨਿਆ, ਤੇ ਗੁਰੂ ਨਾਨਕ ਸਾਹਿਬ ਦੇ ਆਉਣ ਤੋਂ ਬਾਅਦ ਤਾਂ ਅਨੇਕਾਂ ਮਾਵਾਂ ਹੋਈਆਂ ਜਿਨ੍ਹਾਂ ਨੇ ਆਪਣੇ ਪੁੱਤਾਂ ਨੂੰ ਤੋਰਿਆ ਧਰਮ ਲਈ, ਅਣਖ ਲਈ, ਗੈਰਤ ਲਈ।
ਹੂੰ ਜੀ,
ਉਹਨਾਂ ਮਾਵਾਂ ਦਾ ਤਾਂ ਦੇਣ ਕੋਈ ਦੁਨੀਆ ਦੇ ਨਹੀਂ ਸਕਦੀ। ਗੁਰੂ ਨਾਨਕ ਸਾਹਿਬ ਦੇ ਸਿੱਖ ਧਰਮ ਹੋਣ ਪ੍ਰਾਰੰਭਤਾ ਹੋਣ ਤੋਂ ਪਹਿਲਾਂ ਢਾਈ ਮਾਵਾਂ ਦੀ ਮਹਾਨਤਾ ਗਿਣੀ।
ਗਿਣਤੀ ਵੀ ਕੋਈ ਨਹੀਂ।
ਉਹਨਾਂ ਵਿੱਚ ਰਾਣੀ ਮੈਣਾਵਤੀ ਜਿਹੜੀ ਹੈ, ਉਹ ਮੈਣਾਵੰਤੀ, ਉਹਨੂੰ ਮਹਾਨ ਇੱਕ ਮਾਂ, ਅੱਧੀ ਮਾਂ ਗਿਣਿਆ ਗਿਆ।
ਹੂੰ
ਪਹਿਲੀ ਮਾਂ ਧਰੂ ਭਗਤ ਦੀ, ਉਹ ਸੰਪੂਰਨ ਗਿਣੀ ਹੈ। ਫਰੀਦ ਸਾਹਿਬ ਦੀ ਮਾਂ ਸੰਪੂਰਨ ਮਾਂ ਗਿਣੀ। ਜਿਹੜੀ ਅੱਧੀ ਮਾਂ, ਇਹ ਗੋਪੀ ਚੰਦ ਦੀ ਮਾਂ।
ਗੋਪੀ ਚੰਦ ਦੀ
ਹਾਂ, ਇਹਨੂੰ ਅੱਧੀ ਕਿਉਂ ਗਿਣਿਆ? ਇਸ ਲਈ ਕਿ ਇਹਨੇ ਆਪਣੇ ਪੁੱਤਰ ਗੋਪੀ ਚੰਦ ਨੂੰ 25 ਸਾਲ ਦੀ ਉਮਰ ਦੇ ਵਿੱਚ ਉਪਦੇਸ਼ ਦਿੱਤਾ। ਪਹਿਲੀਆਂ ਨੇ 5-5 ਸਾਲ ਦੀ ਉਮਰ ਵਿੱਚ ਭਗਤੀ ਨਾਲ ਜੋੜਿਆ, ਇਹਨੇ 25 ਸਾਲ। ਜਦੋਂ ਉਹ ਘਰ ਛੱਡ ਕੇ, ਰਾਜ ਭਾਗ ਛੱਡ ਕੇ ਜਾਣ ਲੱਗਾ, ਤੇ ਉਸ ਟਾਈਮ ਜਿਹੜੀ ਮਾਂ ਗਲ ਲੱਗ ਕੇ ਰੋਣ ਲੱਗੀ।
ਜੀ। ਹੂੰ
ਜਿਹੜੇ ਉਹਨੇ ਕੁਝ ਆਪਾਂ ਪੰਜਾਬੀ ਚ ਉਹਨਾਂ ਨੂੰ ਵੈਣ ਵੀ ਕਹਿ ਦਿੰਦੇ, ਉਹ ਸ਼ਬਦ ਵਰਤੇ ਵਰਾਗ ਦੇ, ਵੀ ਪੁੱਤ ਤੇਰੇ ਬਿਨਾਂ ਮੇਰਾ ਕੀ ਬਣੂਗਾ, ਜਾਂ ਇਦਾਂ ਉਹ ਵਰਾਗ ਦੇ ਕੋਈ ਸ਼ਬਦ ਉਹਨੇ ਮਾਂ ਨੇ ਰੋਂਦੀ ਹੋਈ ਨੇ ਕਹੇ, ਹੂਕ ਨਿਕਲੀ ਜਿਹੜੀ, ਉਹਨੂੰ ਫਿਰ ਉਸ ਸਮੇਂ ਦੇ ਢਾਡੀਆਂ ਨੇ ਕਲਮਬੰਦ ਕਰਕੇ ਇੱਕ ਵੰਨਗੀ ਜਿਹੜੀ ਵਰਾਗ ਦੀਆਂ ਤੰਦਾਂ, ਹਾਂ, ਜਿਹੜੀਆਂ ਉਹ ਸੁਰਾਂ ਉਹਨਾਂ ਲਾਈਆਂ, ਉਹ ਇੱਕ ਪੱਕੀ ਮਤਲਬ ਆਉਣ ਵਾਲੇ ਭਵਿੱਖ ਵਾਸਤੇ ਇੱਕ ਕੀਰਤੀਮਾਨ ਬਣ ਗਿਆ।
ਵਰਾਗ ਦੇ, ਬਿਲਕੁਲ, ਜੋ ਮਾਂ ਦੇ ਅੰਦਰੋਂ ਹੂਕ ਨਿਕਲੀ। ਜੀ। ਉਸ ਬਿਰਤਾਂਤ ਨੂੰ Dhadi Kala ਨਾਲ ਜੋੜ ਦਿੱਤਾ। ਇਸ ਤੋਂ ਅੱਗੇ ਜਿਹੜੀ ਆਪਾਂ ਵੰਨਗੀ ਪੇਸ਼ ਕਰਾਂਗੇ, ਢਾਡੀ ਵਾਰ ਕਹਾਂਗੇ, ਉਹ ਵੀ ਆਪਣੇ ਪਿਛੋਕੜ Dhadi Kala ਨਾਲ ਜੁੜੀ ਹੋਈ।
ਹਾਂਜੀ, ਬਿਲਕੁਲ ਜੀ, ਬਿਲਕੁਲ। ਅਸੀਂ ਕੋਸ਼ਿਸ਼ ਕੀਤੀ ਹੈ ਵੀ ਜੱਗਾ ਜਿਹੜਾ Dhadi Kala ਦੇ ਇੱਕ ਅਹਿਮ ਅੰਗ ਹੈ, ਉਹਨੂੰ ਕਈ ਤਰ੍ਹਾਂ ਗਾਇਆ ਜਾਂਦਾ, ਤੇ ਉਹਦੇ ਵਿੱਚ ਇੱਕ ਜਿਹੜਾ ਹੈਗਾ ਉਹ ਵੰਨਗੀ ਅਸੀਂ ਵੀ ਤੁਹਾਡੇ ਰੂਬਰੂ ਕਰਾਂਗੇ।
ਵਾਹ ਵਾਹ, ਵਾਹ ਜੀ, ਜ਼ਰੂਰ ਸੁਣਾਂਗੇ Dhadi Kala ਵਿੱਚ ਜੱਗੇ।
ਧੰਨ ਮਾਤਾ ਗੁਜਰ ਕੌਰ ਸਿਰ ਤੇ ਹੱਥ ਰੱਖ ਕੇ ਆਪਣੀ ਜੇਠੀ ਨੂੰਹ ਨੂੰ ਚਿਖਾ ਤੇ ਰੱਖਣ ਤੋਂ ਪਹਿਲਾਂ ਕੁਝ ਅਖੀਰਲੀ ਗੱਲਾਂ ਕਰ ਰਹੀ ਹੈ। ਉਹਨਾਂ ਲਾਈਨਾਂ ਨੂੰ ਢਾਡੀ ਜਥਾ ਆਪ ਜੀ ਦੀ ਸੇਵਾ ਵਿੱਚ ਇੰਜ ਬਿਨੈ ਕਰ ਰਿਹਾ।
ਜੇਠੀ ਨੂੰਹ ਨੂੰ ਚਿਖਾ ਤੇ ਪਈ ਤੱਕ ਕੇ, ਜੇਠੀ ਨੂੰਹ ਨੂੰ ਚਿਖਾ ਤੇ ਪਈ ਤੱਕ ਕੇ, ਸਿਰ ਉੱਤੇ ਹੱਥ ਰੱਖਿਆ ਪਿਆਰ ਦਾ, ਪਿਆਰ ਦਾ, ਲੈ ਜਾ ਤੂੰ ਦਲਾਸਾ ਅੰਮੀ ਤੋਂ ਜਾਂਦੀ ਵਾਰ ਦਾ। ਕਿਵੇਂ ਭੁੱਲ ਜੂ ਮੈਂ ਤੇਰੇ ਨਾਲ ਕੀਤੀਆਂ, ਕਿਵੇਂ ਭੁੱਲ ਜੂ ਮੈਂ ਤੇਰੇ ਨਾਲ ਕੀਤੀਆਂ ਗੱਲਾਂ ਜਾਂਦੀ ਵਾਰ ਦੀਆਂ। ਬੱਚੀਏ ਬੱਚੀਏ ਕੰਨਾਂ ਵਿੱਚ ਬੋਲ ਗੂੰਜਦੇ ਕਿਹਨੂੰ ਦੱਸੀਏ। ਆਵੇ ਲਾਲ ਤੇਰੇ ਤੇਰੇ ਵੱਲ ਦੇਖਦੇ, ਆਵੇ ਲਾਲ ਤੇਰੇ, ਲਾਲ ਤੇਰੇ ਤੇਰੇ ਵੱਲ ਦੇਖਦੇ, ਇੱਕ ਵਾਰੀ ਖੋਲ ਅੱਖੀਆਂ ਅੱਖੀਆਂ ਅੱਖੀਆਂ, ਮੂੰਹੋਂ ਕੁਝ ਬੋਲ ਤਾਂ ਸਹੀ ਕਿਉਂ ਚੁੱਪਾਂ ਵੱਟੀਆਂ।
ਉਹ ਤੇਥੋਂ ਜਾਵਾਂ ਬਲਿਹਾਰ ਜਾਣ ਵਾਲੀਏ, ਤੇਥੋਂ ਜਾਵਾਂ ਬਲਿਹਾਰ ਜਾਣ ਵਾਲੀਏ, ਤੇਥੋਂ ਜਾਵਾਂ ਜਾਵਾਂ ਬਲਿਹਾਰ ਜਾਣ ਵਾਲੀਏ। ਤੂੰ ਕਿੱਡਾ ਵੱਡਾ ਦੁੱਖ ਦਿਲ ਤੇ ਧਰਿਆ ਧਰਿਆ, ਹੁਕਮ ਪਤੀ ਦਾ ਮੰਨ ਕੇ ਤੂੰ ਪੂਰਾ ਕਰਿਆ। ਤੇਰੇ ਚਾਰ ਸੋਹਣੇ ਫੁੱਲਾਂ ਨੂੰ ਤਰੋੜ ਕੇ, ਤੇਰੇ ਚਾਰ ਸੋਹਣੇ ਫੁੱਲਾਂ ਨੂੰ ਤਰੋੜ ਕੇ, ਦੁਖੀਆਂ ਦਾ ਦੁੱਖ ਹਰਨਾ ਹਰਨਾ ਹਰਨਾ, ਉਜੜੇ ਬਗੀਚਿਆਂ ਨੂੰ ਆਬਾਦ ਕਰਨਾ, ਆਬਾਦ ਕਰਨਾ, ਆਬਾਦ ਕਰਨਾ।
ਬਹੁਤ ਵਧੀਆ ਅੰਦਾਜ਼ ਵਾਕਿਆ ਹੀ। ਉਹ ਜਿਹੜਾ ਪੁਰਾਤਨ ਸਾਡਾ ਵਿਰਸਾ ਨਾ, ਸਰੰਗੀ ਚੱਲਦੀ ਹੋਵੇ, ਢੱਡ ਦੀ ਥਾਪ ਲੱਗਦੀ ਹੋਵੇ ਤੇ ਬਹੁਤ ਵੱਡਾ ਆਨੰਦ ਪੈਦਾ ਹੁੰਦਾ ਉਹਦੇ ਵਿੱਚੋਂ।
ਹਾਂਜੀ ਹਾਂਜੀ, ਬਿਲਕੁਲ,
ਸੰਸਾਰੀ ਜਿਹੜੀ ਆਤਮਾ ਨਾ ਸੰਸਾਰ ਨਾਲ ਜੁੜੀ, ਉਹ ਨਿਰੰਕਾਰ ਨਾਲ ਜੁੜ ਜਾਂਦੀ ਜੇ ਪੂਰੇ ਤਾਲ ਵਿੱਚ, ਰਾਗ ਵਿੱਚ ਚੀਜ਼ ਨੂੰ ਗਾਇਆ ਜਾਵੇ
ਹਾਂਜੀ, ਬਿਲਕੁਲ ਜੀ, ਬਿਲਕੁਲ। ਇਹਦਾ ਆਪਣਾ ਅਸਰ ਹੈ, ਇੱਕ ਵੱਖਰਾ ਆਨੰਦ ਹੈ।
ਜੀ, ਵੱਖਰਾ ਆਨੰਦ ਹੈ। ਸੋ ਇਹ ਕਾਫੀ ਵਧੀਆ ਤਰੀਕੇ ਨਾਲ ਆਪਣੇ ਸਾਥੀ ਨੇ ਪੇਸ਼ ਕੀਤਾ। ਜਾਂਦੇ ਜਾਂਦੇ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਕਿੰਨਾ ਕੁ ਸਮਾਂ ਅਲਬੇਲਾ ਜੀ ਤੋਂ ਸਿੱਖਣ ਦਾ ਮੌਕਾ ਮਿਲਿਆ?
ਅਲਬੇਲਾ ਸਾਹਿਬ ਜੀ ਦਾ ਘਰ ਤੇ ਜਿਹੜਾ ਸਾਡਾ ਘਰ ਸੀ ਤਕਰੀਬਨ 7 ਕਿਲੋਮੀਟਰ ਦਾ ਫਾਸਲਾ ਜੀ। ਮੇਰਾ ਪਿੰਡ ਭਾਈ ਰੂਪਾ ਹੈ, ਇਤਿਹਾਸਕ ਨਗਰ ਹੈ, ਛੇਵੇਂ ਪਾਤਸ਼ਾਹ ਦਾ ਵਸਾਇਆ ਹੋਇਆ ਨਗਰ।
ਜੀ ਜੀ,
ਉਹਨਾਂ ਦਾ ਬੁਰਜ ਰਾਜਗੜ੍ਹ ਸੀ। ਅਲਬੇਲਾ ਸਾਹਿਬ ਤੇ ਮੇਰੇ ਪਿਤਾ ਜੀ ਉਹ ਗੁਰਭਾਈ ਸਾਹਿਬ।
ਵਾਹ।
ਹਾਂਜੀ, ਤੇ ਬਹੁਤ ਕੁਛ ਮੇਰੇ ਪਿਤਾ ਜੀ ਨੇ ਸਾਨੂੰ ਬਚਪਨ ਦੇ ਵਿੱਚ ਹੀ ਸਿਖਾਇਆ। kirtan ਵੀ ਕਰਦੇ ਸੀ ਔਰ ਢਾਡੀ ਵੀ ਗਾਉਂਦੇ ਸੀ। ਤਕਰੀਬਨ ਸਾਡੀ 7ਵੀਂ ਪੀੜ੍ਹੀ ਦੇ ਵਿੱਚ ਅਸੀਂ, ਹਾਂਜੀ,
ਸੱਤਵੀਂ ਪੀੜ੍ਹੀ ਦਾ ਜ਼ਿਕਰ ਕਰ ਰਹੇ ਸੀ, ਹੁਣ ਢਾਡੀ ਜਥੇ ਵਿੱਚ ਆਪਣੇ ਪਰਿਵਾਰ ਦੇ ਕਿੰਨੇ ਮੈਂਬਰ?
ਅਸੀਂ ਤਿੰਨ ਭਰਾ ਜੀ।
ਵਾਹ।
ਹਾਂ, ਜਿਹੜੇ ਮੇਨ ਗਾਉਂਦੇ ਭਾਈ ਚਮਕੌਰ ਸਿੰਘ ਤੇ ਤਬਲੇ ਤੇ ਪਲੇ ਕਰਦੇ ਆ ਮੇਰੇ ਸਭ ਤੋਂ ਛੋਟੇ ਭਰਾ ਮੋਹਨ ਸਿੰਘ, ਤੇ ਬਾਕੀ ਸਾਥੀ ਅਰਮਾਨਜੀਤ ਉਹ ਭਾਈ ਰੂਪੇ ਤੋਂ ਹੀ ਹੈ, ਤੇ ਸਰੰਗੀ ਮਾਸਟਰ ਜਸਵਿੰਦਰ ਸਿੰਘ ਸਰਾਵਾਂ ਨਗਰ ਦੇ।
ਵਾਹ ਵਾਹ, ਬਹੁਤ ਵਧੀਆ।
ਹਾਂਜੀ,
ਇਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਕਿਰਪਾ ਕੀਤੀ ਤੇ ਪਰੰਪਰਾ ਚੱਲਦੀ ਚੱਲਦੀ ਸੱਤਵੀਂ ਪੀੜ੍ਹੀ ਹੋ ਗਈ ਆਪਣੀ Dhadi Kala ਵਿੱਚ ਜੁੜਿਆ।
ਰਹਿਮ।
ਕਿੰਨਾ ਕੁ ਸਕੂਨ ਆ, ਕਿੰਨਾ ਕੁ ਆਨੰਦ ਆ?
ਅਸੀਂ ਅੱਗੇ ਵੀ ਬੱਚਿਆਂ ਨੂੰ ਇਸੇ ਕਲਾ ਨਾਲ, ਬੇਸ਼ੱਕ ਅਸੀਂ CBSE 'ਚ ਬੱਚਿਆਂ ਨੂੰ ਪੜ੍ਹਾਇਆ, ਬੜੀ ਉੱਚੀ ਹਾਇਰ ਵਿੱਦਿਆ ਦੇਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਹੈ, ਪਰ ਉਹਨਾਂ ਨੂੰ ਸਾਡੇ ਪਿਤਾ ਜੀ ਨੇ ਵੀ ਇਹੀ ਗੱਲ ਕਹੀ ਸੀ, ਪੁੱਤ ਜਿੰਨਾ ਮਰਜ਼ੀ ਪੜ੍ਹ ਲਓ, ਜੋ ਕੁਛ ਮਰਜ਼ੀ ਕਰ ਲਓ, ਪਰ ਆਪਣੇ ਆਪ ਨੂੰ ਆਪਣੀ ਕੌਮ ਨੂੰ ਸਮਰਪਿਤ ਕਰਨਾ, ਕਿਉਂਕਿ ਜਿਹੜੀ ਸਾਡੀ ਡਿਊਟੀ ਹੈ ਉਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਲਾਈ।
ਹੂੰ ਹੂੰ ਬਿਲਕੁਲ,
ਅਸੀਂ ਬਾਬਾ ਭਾਈ ਰੂਪ ਚੰਦ ਜੀ ਦੀ ਅਣਸ ਬਣਸ, ਉਹਨਾਂ ਦਾ ਨਗਰ ਭਾਈ ਰੂਪਾ, ਹਾਂਜੀ, 16 ਵਿਸਾਖ 1686 ਨੂੰ, 1686 ਬਿਕਰਮੀ ਨੂੰ ਮੋੜੀ ਗੱਡ ਕੇ ਭਾਈ ਰੂਪਾ ਨਗਰ ਛੇਵੇਂ ਪਾਤਸ਼ਾਹ ਜੀ ਨੇ ਵਸਾਇਆ ਤੇ ਬਾਬਾ ਭਾਈ ਰੂਪ ਚੰਦ ਜੀ ਨੂੰ ਆਪਣੇ ਭਾਈ ਹੋਣ ਦਾ ਖਿਤਾਬ ਦਿੱਤਾ।
ਇਤਿਹਾਸਕ ਹੂੰ ਵਾਹ, ਭਾਈ ਹੁਣ ਤਾਂ ਮਾਣ ਮਿਲਿਆ।
ਹਾਂਜੀ, ਬਾਬਾ ਭਾਈ ਰੂਪ ਚੰਦ ਜੀ ਜਿਨ੍ਹਾਂ ਨੇ ਕਿ ਮਹਾਰਾਜ ਦੇ ਯੁੱਧ ਵਿੱਚ ਪ੍ਰਸ਼ਾਦਾ ਜਿਹੜਾ ਹੈ, ਜਿੰਨੀ ਸੰਗਤ ਮਤਲਬ ਆਏ, ਜਿਹੜੇ ਗੁਰੂ ਸਾਹਿਬ ਨੂੰ ਫੜਨ ਵਾਸਤੇ ਆਏ ਉਹਨਾਂ ਲਈ ਵੀ, ਤੇ ਜਿਹੜੇ ਸਿੱਖ ਸੀ ਉਹਨਾਂ ਲਈ ਵੀ, ਸਾਰਿਆਂ ਨੂੰ ਇੱਕ ਪੰਗਤ ਵਿੱਚ ਬਿਠਾ ਕੇ ਪ੍ਰਸ਼ਾਦਾ ਗੱਡਿਆਂ ਤੇ।
ਬਿਲਕੁਲ ਬਿਲਕੁਲ। ਹੂੰ ਬਹੁਤ ਵੱਡੀ ਸੇਵਾ ਕੀਤੀ। ਬਿਲਕੁਲ।
ਜਿੰਨੀ ਦੇਰ ਗੁਰੂ ਸਾਹਿਬ ਕਲਗੀਧਰ ਪਾਤਸ਼ਾਹ ਜੀ ਦੀਨਾ ਸਾਹਿਬ ਦੀ ਧਰਤੀ ਤੇ ਰਹੇ, ਲਗਭਗ 3 ਸਾਲ 3 ਮਹੀਨਿਆਂ ਦਾ ਜਿਹੜਾ ਸਮਾਂ ਹੈ, 3 ਮਹੀਨੇ ਸਤਿਗੁਰੂ ਜੀ ਉੱਧਰੋਂ ਆਲਮਗੀਰ ਤੋਂ ਇਸ ਰਸਤੇ ਆਉਂਦੇ ਹੋਏ ਤੇ ਇੱਥੇ ਦੀਨਾ ਕਾਂਗੜ ਰੁਕੇ।
ਹੂੰ
ਉੱਥੇ ਜਿਹੜਾ ਦੋਨੋਂ ਟਾਈਮ ਦਾ ਪ੍ਰਸ਼ਾਦਾ ਸੀ ਰੋਜ਼ਾਨਾ ਦਾ, ਉਹ ਬਾਬਾ ਭਾਈ ਰੂਪ ਚੰਦ ਜੀ ਭਾਈ ਰੂਪਿਓਂ ਲੈ ਕੇ ਆਉਂਦੇ ਸੀ ਸਾਡੇ ਵਾਸਤੇ।
ਹੂੰ ਕਿਆ ਬਾਤ, ਬਹੁਤ ਵਧੀਆ।
ਤੇ ਉਸ ਭਾਈ ਰੂਪੇ,
ਕੋਈ ਐਸਾ ਨਗਮਾ ਜਿਹਦੇ ਤੋਂ ਕਾਫੀ ਪ੍ਰਸਿੱਧੀ ਮਿਲੀ ਹੋਵੇ, ਉਹ ਕਿਹੜਾ ਸੀ?
ਹਾਂਜੀ, ਬਹੁਤ ਸਾਰੇ ਜਿਹੜੇ ਅੱਜ ਤੋਂ 14 ਸਾਲ ਪਹਿਲਾਂ ਅਸੀਂ ਗੀਤ ਕੀਤਾ ਸੀ ਪੱਗ ਨਾਲ ਸਿੱਖ ਸਰਦਾਰ ਲੱਗਦਾ।
ਹੂੰ
ਉਸ ਟਾਈਮ, ਹੁਣ ਤਾਂ ਚਲੋ ਸਾਰੇ ਜਥਿਆਂ ਨੇ ਕੀਤਾ, ਬਹੁਤ ਸਾਰੇ ਕਲਾਕਾਰਾਂ ਨੇ ਵੀ ਕੀਤਾ, ਉਸ ਟਾਈਮ ਕਿਸੇ ਨੇ ਨਹੀਂ ਕੀਤਾ ਸੀ।
ਵਾਹ
ਇੱਕ ਹਜਾਮਤਾਂ ਦਾ ਦੌਰ ਜਿਹਾ ਆਇਆ ਸੀ।
ਵਾਹ, ਇੱਕ ਪਹਿਲ ਕੀਤੀ ਉਦੋਂ।
ਹਾਂਜੀ, 14 ਸਾਲ ਪਹਿਲਾਂ ਉਹ ਕੀਤਾ ਪੱਗ ਨਾਲ ਸਿੱਖ ਸਰਦਾਰ ਲੱਗਦਾ।
ਹੂੰ ਵਾਹ,
ਤੇ ਉਸ ਤੋਂ ਬਾਅਦ ਇੱਕ ਗੀਤ ਅਸੀਂ ਕੀਤਾ ਸਿਰ ਤੇ ਦੁਪੱਟਾ ਲੈ ਲੈ ਭੈਣੇ ਮੇਰੀ ਅਣਖ ਪੰਜਾਬਣਾਂ ਦੀ ਪੱਲੂ ਸਿਰ ਦਾ।
ਪੱਲੂ ਸਿਰ ਦਾ, ਬਹੁਤ ਵਧੀਆ ਸੀ ਉਹ।
ਹਾਂਜੀ ਹਾਂਜੀ ਹਾਂਜੀ। ਫਿਰ ਜਦੋਂ ਗੁਰੂ ਗ੍ਰੰਥ ਸਾਹਿਬ ਤੇ ਅਟੈਕ ਹੋਇਆ, ਬੇਅਦਬੀ ਹੋਈ, ਤੇ ਅਸੀਂ ਉਦੋਂ ਗੀਤ ਕੀਤਾ ਜੇ ਕੋਈ ਪੰਗਾ ਪੈ ਗਿਆ ਤਾਂ ਅੱਤਵਾਦੀ ਕਹਿਣਗੇ, ਹੁਣ ਚੁੱਪ ਕੀਤਿਆਂ ਨੂੰ ਚੁੱਪ ਵੀ ਨਹੀਂ ਰਹਿਣ ਦਿੰਦੇ, ਕਿਉਂਕਿ ਜੋ ਕੁਛ ਸਿੱਖ ਕੌਮ ਨੇ ਸਭ ਕੁਛ ਆਪਣੇ ਸੀਨੇ ਤੇ ਝੱਲ ਕੇ ਫਿਰ ਵੀ ਇਸ ਦੇਸ਼ ਦੀ ਵਫਾਦਾਰੀ, ਇਸ ਦੇਸ਼ ਦੀ ਮਾਣ ਮਰਯਾਦਾ ਨੂੰ ਕਾਇਮ ਰੱਖਣ ਲਈ ਆਪਣੀਆਂ ਕੁਰਬਾਨੀਆਂ ਦਿੱਤੀਆਂ।
ਹੂੰ ਹੂੰ ਵਾਹ ਜੀ
ਤੇ ਹੁਣ ਗੁਰੂ ਸਾਹਿਬ ਤੇ ਜਿਹੜਾ ਸਭਨਾਂ ਦਾ ਸਾਂਝਾ, ਜਿਹੜਾ ਸਾਰੇ ਹੀ ਧਰਮਾਂ ਦਾ ਸਤਿਕਾਰ ਕਰਦੇ, ਤੇ ਉਹਨਾਂ ਤੇ ਅਟੈਕ ਹੋਇਆ, ਤੇ ਜੇ ਸਾਡੇ ਪੁੱਤਾਂ ਨੇ ਕਿਤੇ ਹਿਸਾਬ ਕਿਤਾਬ ਮੰਗ ਲਿਆ ਤੇ ਫਿਰ ਲੋਕ ਸਾਨੂੰ ਅੱਤਵਾਦੀ ਕਹਿਣਗੇ।
ਜੀ ਵਾਹ ਹੂੰ
ਉਹ 'ਚ ਇੱਕ ਦਰਦ ਜਿਹੜਾ ਹੈ ਉਹ ਕਹਿਣ ਦੀ ਕੋਸ਼ਿਸ਼।
ਬਿਲਕੁਲ ਬਿਲਕੁਲ। ਇੱਕ ਖਾਨਦਾਨੀ ਢਾਡੀ ਨਾਲ ਗੱਲ ਹੋ ਰਹੀ, ਸੱਤਵੀਂ ਪੀੜ੍ਹੀ ਆ। ਜਾਂਦੇ ਜਾਂਦੇ ਨਵੇਂ ਢਾਡੀਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਨਵੀਂ ਜਿਹੜੀ ਸਾਡੀ ਜਨਰੇਸ਼ਨ ਹੈ, ਜਿਹੜੇ ਸਾਡੇ ਬੱਚੇ ਨੇ ਜਾਂ ਸਾਡੀ ਸੰਗਤ ਹੈ, ਉਹਨਾਂ ਲਈ ਇਹੀ ਬੇਨਤੀ ਹੈ ਵੀ ਬਹੁਤ ਵਧੀਆ ਗਾਓ। ਜਿੱਥੇ ਨਵੇਂ ਜ਼ਮਾਨੇ ਮੁਤਾਬਕ ਵੀ ਚਲੋ ਇੱਕ ਪ੍ਰਸੰਗ ਆਪਾਂ ਗਾਉਣੇ ਆ ਤੇ ਉਹਦੇ ਵਿੱਚ ਕਮ ਸੇ ਕਮ ਜੇ 6 ਗੀਤ ਗਾਉਣੇ ਆ ਤੇ ਉਹ 'ਚ 4 ਜਿਹੜੀਆਂ Dhadi Kala ਦੀਆਂ ਵੰਨਗੀਆਂ ਜਿਹੜੀਆਂ ਉਹ ਪੱਕੇ ਰਾਗਾਂ 'ਚ ਕਰੋ।
ਹੂੰ ਵਾਹ।
ਔਰ ਚਲੋ ਸਮੇਂ ਮੁਤਾਬਕ ਜੇ ਤੁਸੀਂ ਚਾਹੁੰਦੇ ਆ ਇੱਕ ਦੋ ਚਲੋ ਤਰਜ਼ਾਂ ਵੀ ਚੱਲ ਜਾਂਦੀਆਂ, ਪਰ ਜਿਹੜੀਆਂ 4 ਵੰਨਗੀਆਂ ਜੇ 6 ਗਾਉਣੇ ਆ ਤਾਂ 4 ਵੰਨਗੀਆਂ ਤਾਂ ਕਮ ਸੇ ਕਮ ਨਿਰੋਲ Dhadi Kala ਦੀਆਂ ਹੋਣਗੀਆਂ।
ਜੀ।
ਤੇ ਸੰਗਤ ਨੂੰ ਵੀ ਇਹੀ ਬੇਨਤੀ ਕਰਦੇ ਆ ਵੀ ਚੰਗਾ ਸੁਣੋ।
ਬੜੀਆਂ ਚੰਗੀਆਂ ਵਿਚਾਰਾਂ ਔਰ ਬੜੀਆਂ ਗਹਿਰੀਆਂ ਵਿਚਾਰਾਂ ਸੰਗਤ ਨਾਲ ਸਾਂਝੀਆਂ ਕੀਤੀਆਂ। ਇੱਕ ਵਾਰ ਫੇਰ ਸਾਰੇ ਜਥੇ ਨੂੰ ਜੀ ਆਇਆਂ ਕਹਿੰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।